ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। YouTube channel ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਹਮੇਸ਼ਾ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਮੇਰੇ ਵੀਰ ਜਿਹੜੇ ਉੱਥੇ ਡਿਊਟੀਆਂ ਸੇਵਾਵਾਂ ਨਿਭਾ ਰਹੇ ਨੇ, ਉਹਨਾਂ ਦੇ ਪਰਿਵਾਰਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਬੱਚਿਆਂ ਨੂੰ ਨਾਮ ਦੀ ਦਾਤ ਬਖਸ਼ੇ, ਵਿੱਦਿਆ ਦੀ ਦਾਤ ਬਖਸ਼ੇ ਜੀ। ਤੁਹਾਡੀਆਂ ਸ਼ੁਭ ਕਾਮਨਾਵਾਂ ਪੂਰੀਆਂ ਕਰੇ। YouTube family ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰ ਰਹੇ ਨੇ। ਮੇਰੇ ਵੀਰ ਭਰਾ ਨਵੇਂ ਜੁੜ ਰਹੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਸੱਚੇ ਪਾਤਸ਼ਾਹ ਹਮੇਸ਼ਾ ਤੰਦਰੁਸਤੀ ਬਖਸ਼ੇ, ਚੜ੍ਹਦੀਆਂ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਅਤੇ ਹੁਣ ਕਰਮਜੀਤ ਮਾਰ ਰਹੀ ਹੈ ਜੀ ਝਾੜੂ। ਮੇਰੇ ਸੱਟ ਲੱਗਣੇ ਕਾਰਨ ਇਹਨਾਂ 'ਤੇ ਹੁਣ ਸਾਰਾ ਵੱਸ ਆ ਚੁੱਕਿਆ, ਜੋ ਵੀ ਝਾੜੂ ਦਾ, ਕੱਪੜਿਆਂ ਦਾ। ਪਹਿਲਾਂ ਵੀ ਮੇਰੇ ਨਾਲ ਹੈਲਪ ਕਰਾਉਂਦੇ ਸੀ, ਇੰਨਾ ਇਹਨਾਂ ਨੂੰ ਸੌਖਾ ਹੋ ਜਾਂਦਾ ਸੀ ਵੀ ਚੱਲ ਉਤਲਾ ਉਤਲਾ ਕੰਮ ਮੈਂ ਸਾਂਭ ਲੈਂਦਾ, ਹੇਠਲਾ ਹੇਠਲਾ ਕੰਮ ਇਹ ਸਾਂਭ ਲੈਂਦੇ ਆ। ਬੱਚਿਆਂ ਨੂੰ ਤਿਆਰ ਕਰਨਾ, ਸਿਰ ਫਟੀ ਜਾਂਦਾ ਤਾਂ ਫਿਰ ਫੜ ਮੈਨੂੰ ਵੀਡੀਓ ਬਣਾ ਤੂੰ, ਮੈਂ ਪਾ ਦਿੰਦਾ।
ਸਿਰ ਵੀ ਬਹੁਤ
ਮੈਂ ਤਾਂ ਫੁਰਤੀ ਦਾ ਹੀ ਕੰਮ ਕਰਨਾ ਮੈਂ ਮਹਿੰਦੀ।
ਬਾਂਹ ਹਿੱਲ ਜੂਗੀ, ਪੱਟਾ ਲਵਾਇਆ ਤੁਹਾਡੀ।
ਪੱਟਾ ਲਵਾਇਆ, ਕੁਛ ਨਹੀਂ ਹੁੰਦਾ, ਮਾੜਾ ਮੋਟਾ ਕੰਮ ਧੰਦਾ ਕਰੀਏ। ਮੈਨੂੰ ਐਂ ਲੱਗਦਾ ਵੀ ਇਕੱਲੇ ਨੂੰ ਮਹਿਸੂਸ ਜਿਹਾ ਹੁੰਦਾ ਨਾ। ਅਤੇ ਹੁਣ ਵੇਖੋ ਝਾੜੂ ਲੱਗ ਰਿਹਾ, ਸਿਰ ਵੀ ਫਟ ਰਿਹਾ, ਝਾੜੂ ਵੀ ਭਾਰਾ।
ਹਾਂ।
ਝਾੜੂ ਭਾਰਾ ਕਰਨ ਦੇ ਨਾਲ ਕਰਮਜੀਤ ਮੈਨੂੰ ਸ਼ੱਕ ਅੱਧ ਤੱਕ ਹੀ ਪਹੁੰਚੂਗੀ। ਆਹ ਖ ਖੜਦੀ ਜਾਂਦੀ ਆ।
ਨਾ ਆਏ ਨਾ ਕਹੋ।
ਬਸ ਆਏ ਹੌਲੀ ਹੌਲੀ ਕੰਮ ਬਣਾਓ, ਸਿਰੇ ਚੜ੍ਹਾਓ ਕੰਮ ਨੂੰ, ਔਰ ਇੱਥੋਂ ਤੱਕ ਆਓ।
ਸ਼ੇਰ ਬਣ ਸ਼ੇਰ।
ਹਾਂ, ਸ਼ੇਰ ਬਣੋ ਜੀ, ਸ਼ੇਰ, ਬੱਬਰ ਸ਼ੇਰ ਬਣੋ, ਫੇਰ ਹੀ ਹੌਸਲਾ ਹੁੰਦਾ। ਅਤੇ ਨਹੀਂ ਐਂ ਤਾਂ ਬੰਦਾ ਉਹੀ ਹੰਗਲਾਂਦਿਆਂ ਜਿਹਾ ਵਾਂਗੂ ਤੁਰਿਆ ਫਿਰਦਾ। ਇਹ ਬੱਚਾ ਜਿਹੜਾ ਕੰਮ ਕਰਨਾ ਨਾ, ਕੰਮ ਕਰਨਾ ਔਖਾ ਨਾ।
ਮੇਰਾ ਵੀ ਅੱਜ ਹੀ ਸਿਰ ਦੁਖਣਾ ਸੀ।
ਅੱਜ ਹੀ ਸਿਰ ਦੁਖਣਾ ਸੀਗਾ ਨਾ, ਅੱਜ ਹੀ ਸਿਰ ਦੁਖਣਾ ਸੀਗਾ। ਅੱਜ ਝਾੜੂ ਮੋ ਭਾਰਾ ਕਰਕੇ ਨਾ ਝਾੜੂ ਅੱਗੇ ਦਿਸਿਆ, ਫਿਰ ਉਹ ਸਿਰ ਦੁਖਣ ਲੱਗ ਗਿਆ।
ਉਧਰੋਂ ਪਤੀ ਪਰਮੇਸ਼ਰ ਪੱਟੇ ਲੱਗੇ ਆ, ਬਿਮਾਰ ਨੇ, ਤੇ ਮੇਰਾ ਅੱਜ ਹੀ ਸਿਰ ਦੁਖਣਾ ਸੀ।
ਹਾਂ, ਤੂੰ ਅੱਜ ਹੀ ਤੇਰਾ ਸਿਰ ਦੁਖਣਾ ਸੀ, ਹਵਾ ਚੱਲ ਰਹੀ ਸੀ, ਠੰਡ ਲੱਗ ਗਈ। ਆਹ ਵੇਖੋ ਜੀ ਸਾਡੇ ਕੂੜਾ, ਅਤੇ ਆਹ ਵੇਖੋ ਹੁਣ ਕਰਮਜੀਤ ਇਕੱਠਾ ਕੂੜਾ ਕਰਕੇ ਲੈ ਚੱਲੀ ਹੈ। ਨਹੀਂ ਦਿਲ ਮੰਨਦਾ ਅਤੇ ਮੈਨੂੰ ਝਾੜੂ।
ਕੱਲ੍ਹ ਐਤਵਾਰ ਸੀ, ਬੱਚਿਆਂ ਨੇ ਬਹੁਤ ਜ਼ਿਆਦਾ ਖਲਾਰਾ ਪਾ।
ਉਹ ਫਿਰ ਬੱਚਿਆਂ ਦਾ ਤਾਂ ਕੰਮ ਇੱਦਾਂ ਹੀ ਹੁੰਦਾ। ਤੂੰ ਲਿਆ ਮੈਨੂੰ ਫੜਾ ਝਾੜੂ ਤੇ ਤੇਰੇ ਮੈਂ ਦੋਵਾਂ ਮਿੰਟ।
ਨਹੀਂ ਨਹੀਂ,
ਖਿੱਚ ਕੇ ਵਿਖਾਵਾਂ। ਮੇਰੇ ਪੱਟੇ ਲੱਗੇ, ਬੰਬ ਤਾਂ ਨਹੀਂ ਡਿੱਗਿਆ।
ਬਾਂਹ ਹਿੱਲ ਜੂ ਫੇਰ ਪੱਟਾ ਹਿੱਲ
ਉਹ ਬਾਂਹ ਨਹੀਂ ਹਿੱਲਣੀ ਵੱਖੀ ਦੇ ਆ ਬਾਅਦ, ਉਹ ਤੇ ਪੱਟੇ ਲੱਗੇ ਤੇ ਤਾਂ ਭਾਵੇਂ ਜਿਹੜਾ ਕੋ ਮਰਜ਼ੀ ਇਹ ਨਾ ਕੰਮ ਧੰਦਾ ਤਾਂ ਕਰਨਾ ਅਕਸਰ, ਥੋੜ੍ਹਾ ਥੋੜ੍ਹਾ ਕਰੋ। ਇਉਂ ਇਉਂ ਆਂਦਾ ਉਹ ਵੀ ਭਾਰੀ ਚੀਜ਼ ਤੇ ਨਹੀਂ ਬਹਿਣਾ, ਕੋਈ ਵਹੀਕਲ ਨਹੀਂ ਚਲਾਉਣਾ।
ਭਾਰਾ ਹੀ ਆ ਇਹ ਵੀ ਕੰਮ। ਮੈਂ ਬਾਂਹ
ਨਹੀਂ ਨਹੀਂ, ਬਾਂਹ ਤਾਂ ਦੂਜੀ ਨੇ ਹੀ ਕੰਮ ਕਰਨਾ, ਇੰਨੀ ਟੈਨਸ਼ਨ ਕਿਉਂ ਲੈਣੀ ਆ?
ਮੈਂ ਆਖਿਆ
ਬਾਂਹ ਨਾਲ ਤਾਂ ਦੂਜਾ ਕਾ ਦੂਜੇ ਹੱਥ ਨਾਲ ਹੀ ਕੰਮ ਕਰਨਾ, ਕਿਹੜਾ ਉਸ ਦੁੱਖ ਦੀ ਬਾਂਹ ਨਾਲ ਕਰਨਾ।
ਤੁਸੀਂ ਬਿਸਤਰੇ 'ਚ ਪਹੁੰਚੋ,
ਬਿਸਤਰੇ 'ਚ ਨਹੀਂ ਪਿਆ ਜਾਂਦਾ, ਬਿਸਤਰੇ 'ਚ ਨਹੀਂ ਪਿਆ ਜਾਂਦਾ ਇੰਨਾ ਟਾਈਮ ਬਿਸਤਰੇ 'ਚ।
ਰੈਸਟ ਕਰੋ।
ਹੁਣ
ਬੈੱਡ ਰੈਸਟ ਦੱਸੀ ਡਾਕਟਰ ਨੇ,
ਬੈੱਡ ਰੈਸਟ ਤਾਂ ਦੱਸੀ ਆ, ਹੁਣ ਨਹੀਂ ਪਿਆ ਜਾਂਦਾ। ਹੁਣ ਚੱਲ ਇੰਨਾ ਉਹਦਾ ਬਹੁਤ ਬਹੁਤ ਧੰਨਵਾਦ ਵੀਰ ਦਾ, ਵਿੱਕੀ ਡਾਕਟਰ ਆ ਉਹਦਾ ਨਾਮ ਜੀ, ਬਹੁਤ ਵਧੀਆ ਡਾਕਟਰ ਆ, ਹੱਡੀਆਂ ਦੇ ਮਾਹਰ ਆ।
ਬੈੱਡ ਰੈਸਟ ਕਰੋ।
ਅਤੇ ਪਹਿਲਾਂ ਵੀ ਸਾਡੇ ਪਿੰਡ ਵਿੱਚ ਰਹਿੰਦੇ ਸੀਗੇ, ਉਹਨਾਂ ਨੇ ਦੋ ਤਿੰਨ ਮਹੀਨੇ ਲਾਏ ਅਤੇ ਉਸ ਤੋਂ ਬਾਅਦ ਉਹਨਾਂ ਦੇ ਘਰ ਦੇ ਵਿੱਚ ਕੋਈ ਮਜਬੂਰੀ ਬਣ ਗਈ ਸੀਗੀ ਵੀ ਉਹਨੂੰ ਜਾਣਾ ਹੀ ਪੈਣਾ ਸੀ ਇੱਥੋਂ। ਅਤੇ ਉਹਨਾਂ ਦੇ ਪਿਤਾ ਜੀ ਬਾਹਰ ਗਏ ਸੀਗੇ ਅਤੇ ਉਹਨੂੰ ਫਿਰ ਘਰੇ ਵੀ ਤੁਹਾਨੂੰ ਪਤਾ ਹਾਲਾਤਾਂ ਦੇ ਹਿਸਾਬ ਨਾਲ ਖਰਾਬ ਹੁੰਦੇ ਹੋ ਜਾਂਦਾ ਕੰਮ, ਚੋਰੀਆਂ ਛੱਪੇ ਵਾਲੇ ਚੱਲ ਪਏ, ਇਸ ਕਰਕੇ ਉਹਨੂੰ ਜਾਣਾ ਪਿਆ। ਉਹ ਕੱਲ੍ਹ ਵੀਰ ਆਇਆ, ਬਹੁਤ ਸੋਹਣੀ ਲੱਗਦੀ ਹੈ ਕਰਮਜੀਤ ਝਾੜੂ ਲਾਉਂਦੀ, ਬੱਲੇ ਬੱਲੇ ਬੱਲੇ, ਸ਼ਾਬਾਸ਼ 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 ਸ਼ਾਬਾਸ਼। ਹੁਣ ਮੈਨੂੰ ਵੀ ਆਸ ਖਾਤਾ ਤੂੰ ਵੀ ਇੱਕ ਦੋ ਵਾਢੋ ਸਾਰਾ ਲਿਜਾਈਦਾ ਹੁੰਦਾ।
ਨਹੀਂ, ਮੈਂ ਤਾਂ ਹਵਾ ਤੋਂ ਡਰਦੀ ਵੀ ਹਵਾ ਚ
ਹਾਂ, ਜਦ ਜਿਵੇਂ ਜਿਵੇਂ ਤੂੰ ਖੜ੍ਹ ਕੇ ਤੁਰਦੀ ਐ, ਉਹ ਸਮਾਂ ਹਵਾ ਚੱਲਣ ਦੇ ਚਾਂਸ ਹੈਗੇ ਆ। ਮੈਂ ਤੈਨੂੰ ਕਹੀ ਆ ਨਾ, ਡੱਬੇ ਆਏ ਰੱਖ ਲਿਆ ਕਰ, ਆਹ ਡੱਬਾ ਲੰਮਾ ਲਿਆ ਕੱਢ ਲਿਆ, ਆਹ ਡੱਬਾ ਪਾਸੇ ਕੱਢਤਾ। ਹੁਣ ਤੂੰ ਕੂੜਾ ਇੱਧਰ ਨੂੰ ਲਈ ਆਉਣੀ ਆ, ਫੇਰ ਇੱਧਰੋਂ ਢੇਰੀ ਚੱਕੇਂਗੀ, ਤੂੰ ਉੱਧਰਲੇ ਪਾਸੇ ਨੂੰ ਪਰੇ ਨੂੰ ਲਿਜਾ।
ਇੱਧਰਲਾ ਮੇਰਾ ਇਰਾਦਾ ਮੈਂ ਥੋੜੇ ਜਿਹੇ ਸਾਰ ਦਿਆਂ।
ਅਰੇ ਬੇਈਮਾਨ, ਬੇਈਮਾਨ ਹੈ ਨਾ, ਬੇਈਮਾਨ ਆ, ਚਿੱਤ ਬੇਈਮਾਨ ਹੈ, ਚਿੱਤ ਹੀ ਬੇਈਮਾਨ ਹੋ ਗਿਆ, ਚਿੱਤ ਬੇਈਮਾਨ ਹੋ ਗਿਆ। ਐਂ ਕਹਿ ਵੀ ਮੇਰਾ ਚਿੱਤ ਬੇਈਮਾਨ ਹੋ ਗਿਆ। ਹਾਂ, ਐਨ ਮੇਰੇ ਵਾਂਗੂ ਸਵਾਰ ਕੇ ਝਾੜੂ ਲਾ, ਕਿੰਨਾ ਭਾਰਾ ਝਾੜੂ ਹੈ, ਕਿਵੇਂ ਚਮਕਾਇਆ ਵਿਹੜਾ, ਵਾਹ ਬਾਈ ਵਾਹ। ਜਦੋਂ ਮੈਂ ਝਾੜੂ ਮਾਰਦਾ ਹੁੰਦਾ ਸੀ ਨਾ, ਤੇ ਜੇ ਇੱਕ ਪੱਤਾ ਵੀ ਰਹਿ ਜਾਂਦਾ ਸੀ ਤੇ ਆਵਾਜ਼ ਦੇ ਦਿੰਦੀ ਸੀ, ਆ ਮਗਰ ਪੱਤਾ ਰਹਿ ਗਿਆ। ਹੁਣ ਤੁਹਾਡੇ ਮਗਰ ਵੀ ਆ ਪੱਤਾ,
ਦੱਸਾਂ ਮੈਂ ਛੱਡਿਆ ਨਹੀਂ ਕੋਈ, ਦੇਖੋ।
ਉਹ ਵੇਖੋ, ਵੇ ਉਹ ਵੇ ਪਏ ਦੋ ਪੱਤੇ ਮੇਰੇ ਨੇ ਵਰ ਕੇ ਜੀ।
ਉਹ ਉਧਰਲੇ ਚ ਜਾਣਗੇ, ਉਧਰਲੇ ਕੂੜੇ ਚ।
ਹਾਂ, ਅੱਛਾ ਅੱਛਾ ਅੱਛਾ, ਠੀਕ ਆ। ਵੇਖੋ ਜੀ, ਦੁੱਧ ਲੈ ਕੂੜਾ, ਆਹ ਕੂੜੇ ਨੇ ਤੇ ਵੀ ਨਹੀਂ ਜਾਣਾ, ਕੂੜਾ ਨਾਲ ਹੀ ਲਿਜਾਣਾ ਪੈਣਾ ਵੀ ਪਿਆ। ਹਾਂ, ਜਿਵੇਂ ਮੈਨੂੰ ਆਰਡਰ ਮਾਰਦੇ ਹੁੰਦੇ ਸੀ ਨਾ ਵੀ ਆਵੇ ਪਿਆ, ਅੱਜ ਮੈਂ ਵੀ ਹੱਸੋ ਹੱਸੋ, ਹੱਸ ਕੇ ਕੰਮ ਹੁੰਦੇ ਹੁੰਦੇ ਆ, ਬਾਕੀ ਕੰਮ ਰਲ ਮਿਲ ਕੇ ਹੁੰਦੇ ਹੁੰਦੇ ਬਿੱਲਿਆ, ਇੱਦਾਂ ਨਹੀਂ ਹੁੰਦੇ ਹੁੰਦੇ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਹਾਏ ਹਾਏ,
ਹੁਣ ਮੈਨੂੰ ਲੂਰੀਆਂ ਉੱਠੀ ਜਾਂਦੀਆਂ ਤੇ ਤੁਸੀਂ ਜਲਦੀ ਜਲਦੀ ਕੰਮ ਨਿਬੇੜਨ ਦੀ ਕਰੋ।
ਸਿਰ ਹਟ ਜੇ ਨਾ ਪਹਿਲਾਂ।
ਸਿਰ ਨਹੀਂ ਹਟਣਾ ਗਾ, ਸਿਰ ਤਾਂ ਵੱਧ ਦੁਖਣਾ ਹੀ ਦੁਖਣਾ ਹੁਣ।
ਕਿਉਂ?
ਹਾਂ, ਸਿਰ ਬਾਈ ਵੱਧ ਤੋਂ ਵੱਧ ਦੁਖਣਾ, ਮੈਡੀਸਿਨ ਲਓ, ਪਾਓ ਘੰਟਾ ਦੋ ਘੰਟੇ ਵਿਸ਼ਰਾਮ ਹੈਂ,
ਸਿਰ ਖਾਧੀ ਆ, ਖਾਧੀ ਆ,
ਬਸ ਫਿਰ ਉਹ ਤੁਹਾਡੇ ਆਰਾਮ ਆ ਜਾਣਾ। ਵਧ
ਖਾ ਕੇ ਆਈ ਆ ਸਤਰੰਗੀ ਗੋਲੀ।
ਆ ਸਤਰੰਗੀ ਤਿੱਤਰ ਖੰਭੀ ਕਹਿੰਦੇ ਉਹਨੂੰ, ਮਾਤਾ ਤਿੱਤਰ ਖੰਭੀ ਆਂਦੀ ਹੁੰਦੀ ਸੀ ਉਹਨੂੰ।
ਪਤਾ ਨੀ, ਪਤਾ ਨੀ।
ਜਦੋਂ ਡਾਕਟਰ ਨੇ ਆਉਣਾ ਦਵਾਈ ਦੇਣ, ਨਾ ਭਾਈ ਮੈਨੂੰ ਤਾਂ ਤਿੱਤਰ ਖੰਭੀ ਦੇ ਜਾ। ਉਹ ਲੈ ਮਾਤਾ ਤਿੱਤਰ ਖੰਭੀ ਲੈ, ਉਹ ਕਹਿ ਦਿੰਦਾ ਸੀ।
ਹਾਏ, ਜਿਹੜੀ ਚੀਜ਼ ਨਿਕਲਦੀ ਆ ਨਾ ਸਿਰ ਚੋਂ।
ਹਾਂ, ਫਿਰ ਰਹਿਣ ਦੇ ਤੂੰ, ਤੂੰ ਰਹਿਣ ਦੇ, ਤੇਥੋਂ ਨਹੀਂ ਵੱਜਣਾ।
ਨਹੀਂ, ਹਵਾ ਚੱਲ ਪੈਣੀ ਆ, ਮੈਨੂੰ ਇਹ ਇਹ ਡਰ ਆ।
ਉਹ ਡਰ ਤਾਂ ਮੈਨੂੰ ਵੀ ਦੀਂਦਾ ਵੀ ਹੁਣ ਹਵਾ ਤਾਂ ਆਈ ਜਾਣੀ ਹੈ।
ਫਿਰ ਸਾਰਾ ਦਿਨ ਆਏ ਗੇੜਾ ਪਿਆ ਰਹੂ, ਕੋਈ ਨਾ ਕੋਈ ਆਉਂਦਾ ਤੁਹਾਡਾ ਪਤਾ ਲੈਣ, ਫਿਰ ਹਾਏ
ਆ ਗੱਲ ਪੱਕੀ ਹੈ।
ਬੁਰਾ ਜਿਹਾ ਲੱਗਦਾ।
ਹਾਂ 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 ਹਾਂ, ਸਹੀ ਗੱਲ ਹੈ।
ਪਰਸੋਂ ਵੀ ਰਿਸ਼ਤੇਦਾਰ ਆ ਗਏ ਸੀ।
ਵਾਹ ਬਾਈ ਵਾਹ, ਬੜਾ ਅੱਛਾ ਕੰਮ ਆ, ਚੱਕੀ ਤਰਿਆ ਉਹ ਫੱਟੇ। ਕੂੜਾ ਹੋ ਵੀ ਬਾਹਲਾ ਗਿਆ ਸੀ, ਦੋ ਤਿੰਨ ਦਿਨ ਹੋ ਗਏ।
ਹੂੰ।
ਬੱਚੇ ਸੀ ਉਹ ਨਾ ਗੁਰਪਿਆਰ ਨੂੰ ਲਾਉਂਦੇ ਹੁੰਦੇ ਸੀਗੇ, ਉਹ ਨਿਆਣੀ ਹੈਗੀ ਹੈ ਉਹ ਵਿਚਾਰੀ, ਹੌਲੀ ਹੌਲੀ ਉਹ ਵੀ ਵੱਸ ਦਾ ਰੋਗ ਉਹਦੇ ਵੀ ਨਹੀਂ।
ਉਹਦੇ ਵੱਸ ਦਾ ਰੋਗ ਨਹੀਂ ਉਹਦਾ। ਕੂੜਾ ਨਾ ਆਪਣੇ ਵਿਹੜਾ ਸਾਫ਼ ਹੋਵੇ, ਬੱਚੇ ਦਾ ਵੀ ਜੀਅ ਕਰਦਾ ਪਰ
ਹਾਂ, ਵਿਹੜਾ ਸਾਫ ਐਤਕੀ ਨਾ ਆਪਾਂ ਤਿੰਨ ਬੋਰੀਆਂ ਲਿਆ ਕੇ ਸੀਮੈਂਟ ਦੀਆਂ ਤੇ ਪੱਚੀ ਬੱਠਲ ਰੇਤਾ ਦੇ ਮੁੱਕਣੇ ਨਹੀਂ, ਤੇ ਸਾ ਸਾਰੇ ਕੇਰਾਂ ਨੂੰ ਝਾਲ ਫਰਾ ਦਿਆਂਗੇ।
ਉਹ ਇੱਥੇ ਹੁਣ ਇੱਟਾਂ ਮਸਾਂ ਕੱਢਣਾ ਪੈਂਦਾ ਇੱਟਾਂ ਚੋਂ।
ਬਸ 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 ਬਸ, ਦੰਦਾਂ ਹੇਠਾਂ ਜੀਭ ਵੀ ਆ ਨਾਲੇ। ਹੁਣ ਚੱਲੂਗਾ ਮਾਘ ਫੱਗਣ ਤੇ ਚੇਤ ਤੇ ਵਿਸਾਖ, ਯਾਨੀ ਕਿ ਜੇਠ 'ਚ ਜਾ ਕੇ ਮੁਕੰਮਲ ਕਰ ਦਿਆਂਗੇ, ਨਾਲੇ ਉਦੋਂ ਸੁੱਕ ਵੀ ਜਾਊਗਾ।
ਹੂੰ।
ਸਾਉਣ ਭਾਦੋ ਦੇ ਮੀਂਹ ਤੋਂ ਪਹਿਲਾਂ ਪਹਿਲਾਂ ਨਾ ਮੁਕੰਮਲ ਹੋ ਜੂਗਾ।
ਖੁੱਲੇ ਦਿਨਾਂ 'ਚ ਤਾਂ ਫਿਰ ਐਂ ਹੋਇਆ ਕਰਨਾ ਵੀ ਧੁੱਪ ਚੜ੍ਹਨ ਤੋਂ ਪਹਿਲਾਂ ਸੁਬਾਹ ਸੁਬਾਹ ਲਾ ਦਈਏ ਝਾੜੂ, ਫਿਰ ਵੀ ਔਖਾ ਹਨਾ।
ਓਏ ਉਦੋਂ ਟੈਨਸ਼ਨ ਨਾ ਲੈ ਤੂੰ, ਮੈਂ ਜਦੋਂ ਕਾਇਮ ਹੋ ਗਿਆ ਯਾਰ ਟੈਨਸ਼ਨ ਕਾਹਤੋਂ ਲੈਣੀ ਹੈ। ਇਹ ਤਾਂ ਝਾੜੂ ਦਾ ਐ ਭੱਜਿਆ ਕਰਨਾ ਵੀ ਪਤਾ ਹੀ ਨਹੀਂ ਲੱਗਣਾ ਵੀ ਝਾੜੂ ਲੱਗ ਕਿਹੜੇ ਟਾਈਮ ਗਿਆ। ਬਹੁਤ ਅੱਛਾ ਕੰਮ ਆ, ਬਹੁਤ ਬੱਚੇ ਵਧੀਆ ਕੰਮ ਕਰਦੇ ਆ, ਬਹੁਤ ਸੋਹਣਾ ਲੱਗਦਾ ਸਾਰੇ ਭੈਣ ਭਰਾਵਾਂ ਨੂੰ। ਲਓ ਵੀ ਵੀਰੋ, ਭੈਣ ਭਰਾਵੋ, YouTube family, ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕਿਹੋ ਜਿਹਾ ਲੱਗਿਆ ਕਰਮਜੀਤ ਦਾ ਕੰਮ। ਠੀਕ ਹੈ ਜੀ, ਬਾਕੀ ਜੇ ਕੋਈ ਕਮੀ ਪੇਸ਼ੀ ਹੋਈ ਤਾਂ ਮੈਂ ਜ਼ਰੂਰ ਤੁਹਾਨੂੰ ਕੈਮਰੇ ਦੇ ਅੱਗੇ ਲਿਆਉਂਗਾ। ਅਤੇ ਮੈਨੂੰ ਹਜੇ ਤੱਕ ਤਾਂ ਕਮੀ ਪੇਸ਼ੀ ਦਿਸ ਨਹੀਂ ਰਹੀਗੀ। ਅਤੇ ਹੁਣ ਝਾੜੂ ਵੀ ਭਾਰਾ ਅਤੇ ਹੁਣ ਉਹਨਾਂ ਦਾ ਮਨ ਆ ਜਿਹੜਾ ਕਰਦਾ ਵੀ ਮੰਜਾ ਧੁੱਪੇ ਹੋਵੇ।
ਨਹੀਂ, ਸਿਰ ਦੁਖਦਾ ਕਰਕੇ,
ਠੀਕ ਹੈ ਜੀ, ਸ਼ਾਲ ਨੱਪ ਕੇ ਅਤੇ ਪਏ।
ਸਿਰ ਦੁਖਦਾ ਕਰਕੇ ਹੀ ਆ।
ਹੁਣ ਅੰਦਰ ਵੀ ਪਿਆ ਨਹੀਂ ਜਾਂਦਾ ਯਾਰ,
ਹੂੰ।
ਅੰਦਰ ਵੀ ਨਹੀਂ ਨਾ ਪੈਣਾ, ਬਹੁਤ ਔਖਾ। ਹੁਣ ਬੈੱਡ ਰੈਸਟ ਤਾਂ ਉਹ ਕਹਿ ਗਿਆ, ਹੁਣ ਰੌਲਾ ਤਾਂ ਬੈੱਡ ਰੈਸਟ ਬਾ ਹੈਂ।
ਬਾਹਲਾ ਟਾਈਮ ਨਾ ਬੈਠੋ, ਬਾਹਲਾ ਟਾਈਮ ਨਾ ਬੈਠੋ।
ਬਸ ਮੈਂ ਹੁਣ ਆਹ ਤੇਰਾ ਵਿਹੜਾ ਵੇਂਹਦਾ ਸੀ, ਮੈਂ ਕਿਹਾ ਕਿੱਦਾਂ ਸੁੰਬਰਦੇ, ਜਿੱਦਾਂ ਜਿੱਦਾਂ ਇਹ ਸੁੰਬਰਨਗੇ ਉੱਦਾਂ ਹੀ ਮੈਂ ਸੁੰਬਰ ਦਿਆ ਕਰੂੰ। ਵਿਹੜੇ ਦਾ ਨਿਰੀਖਣ ਕਰਦਾ ਸੀ। ਸ਼ਾਬਾਸ਼ ਸ਼ਾਬਾਸ਼। ਮੈਨੂੰ ਆਏਂ ਨਾ ਲੋਕੀ ਕਹਿਣ ਵੀ ਘਰ ਵਾਲੀ ਦੀ ਵੀਡੀਓ ਬਣਾਈ ਜਾਂਦਾ, ਥਾਂ ਸੰਭਰਾਈ ਜਾਂਦਾ ਨਾ।
ਤੁਸੀਂ ਵਧੀਆ ਮੇਰੇ ਬਲੌਗ ਬਣਾਤਾ।
ਹੋਰ ਨਹੀਂ ਨਹੀਂ, ਮੈਂ ਨਾ ਜਦੋਂ ਠੀਕ ਹੋਵਾਂ ਤਾਂ ਮੇਰਾ ਮਨ ਐਂ ਨਹੀਂ ਕਰਦਾ ਵੀ ਮੈਂ ਟਿਕ ਕੇ ਬਹਿ ਜਾ। ਜਦੋਂ ਵੀ ਬੰਦਾ ਠੀਕ ਹੁੰਦਾ ਨਾ, ਜਦੋਂ ਮਨ ਖੁਸ਼ ਹੁੰਦਾ, ਉਦੋਂ ਬੰਦੇ ਨੂੰ ਕੰਮ ਕਰਨਾ ਬਹੁਤ ਜ਼ਰੂਰੀ ਹੁੰਦਾ। ਤੰਦਰੁਸਤ ਹੋਵੇ ਬੰਦਾ, ਫਿਰ ਕੋਈ ਚੱਕਰ ਨਹੀਂ। ਬਸ ਕੇਰਾ ਹੀ ਹੰਭਣਾ, ਮੁੜ ਕੇ ਕੇਰਾ ਮੁੜਕਾ ਆ ਗਿਆ ਨਾ ਸਰੀਰ ਨੂੰ ਅਤੇ ਮੁੜ ਕੇ ਐਨ ਵਧੀਆ ਬੰਦਾ ਹੋ ਜਾਂਦਾ। ਜਿਹੜਾ ਆਪਾਂ ਨਿੱਗਲ ਢਾਲ ਜਾਂਦੇ ਹਾਂ ਜਾਂ ਆਪਾਂ ਕਹਿੰਦੇ ਯਾਰ ਹੰਭ ਗਏ ਯਾਰ, ਹੁਣ ਨਹੀਂ, ਬਾਅਦ 'ਚ ਵੇਖਾਂਗੇ, ਹੈ ਨਾ, ਉਹ ਫਿਰ ਆਏਂ ਲਗਾਤਾਰ ਬੰਦਾ ਲੱਗਿਆ ਤੁਰਿਆ ਆਵੇ, ਫਿਰ ਨਹੀਂ ਕੋਈ ਚੱਕਰ। ਜਿਹੜਾ ਹਟ ਕੇ ਲੱਗਣਾ ਉਦੋਂ ਉਦੋਂ ਥੋੜ੍ਹਾ ਜਿਹਾ ਦਿਲ ਨਹੀਂ ਕਰਦਾ।
ਜਿਹੜੀ ਗੋਲੀ ਖਾਧੀ ਉਹਨੇ ਅਸਰ ਜਿਹਾ ਕਰਤਾ ਜਦੋਂ ਫਿਰ ਸਿਰ ਹਟ,
ਹਾਂ,
ਫਿਰ ਠੀਕ ਆ।
ਮੈਂ ਤੈਨੂੰ ਦੱਸਿਆ ਨਾ ਵੀ ਕੇਰਾ ਹਟ ਜੂਗਾ, ਪੈ ਜੀ ਦੋ ਘੰਟੇ ਤੇ ਪੈਂਤੀ ਮਿੰਟ ਅਤੇ ਹਾਂ ਸੌਂ ਜਾਓ।
ਸੌਂ ਜਾਣਾ। ਝਾੜੂ ਲਵਾ ਦੇ, ਝਾੜੂ ਲਵਾ ਦੇ ਨਾਲ ਮੇਰੇ।
ਹੈਂ, ਇਹ ਨਹੀਂ ਲਵਾਉਂਦੀ ਝਾੜੂ ਹੁਣ ਤੇਥੋਂ। ਕਿੰਨੀ ਸੋਹਣੀ ਗੁੱਡੀ ਸੀ ਤੇ ਆਹ ਸੁੱਟਤੀ ਹੈ।
ਹਾਂ।
ਕਾਲਾ ਅੱਡ ਕਰਤਾ।
ਹਾਂ, ਬਸ ਮੈਂ ਹੁਣ ਆਹ ਚੱਲ ਤੂੰ ਉਹ ਕਰ ਲਾ, ਚੱਲ ਇੰਨਾ ਮੈਂ ਕਰਾ ਦਿੰਦਾ।
ਨਹੀਂ ਨਹੀਂ,
ਤੂੰ ਝਾੜੂ ਲਾ ਲਾ ਤੇ ਮੈਂ ਕੱਪੜੇ ਸੁੱਕਣੇ ਪਾ ਦੂੰਗਾ।
ਮੈਂ ਹੀ ਪਾਉਂਗੀ।
ਉਹਨਾਂ ਦਾ ਕੰਮ ਮੈਂ ਕਰ ਲੈਂਦਾ। ਮੇਰਾ ਜੀਅ ਨਹੀਂ ਨਾ ਕਰਦਾ ਤੁਹਾਨੂੰ ਤੰਗ ਪਰੇਸ਼ਾਨ ਕਰਨ ਨੂੰ।
ਇਹ ਕਾਹਦੀ ਪਰੇਸ਼ਾਨੀ ਆ?
ਪਰੇਸ਼ਾਨੀ ਹੋ ਜਾਂਦੀ ਬੰਦੇ ਨੂੰ।
ਤੁਸੀਂ ਬਿਮਾਰ ਹੋ।
ਹਾਂ, ਬਿਮਾਰ ਨਾ ਬੰਦਾ, ਇਹ ਜਿਹੀਆਂ ਬਿਮਾਰੀਆਂ ਤਾਂ ਆਉਂਦੀਆਂ ਅਤੇ ਜਾਂਦੀਆਂ ਰਹਿੰਦੀਆਂ। ਇਹ ਜਿਹੀ ਬਿਮਾਰੀ ਦਾ ਟੈਨਸ਼ਨ ਨਹੀਂ ਲਈਦੀ ਹੁੰਦੀ। ਜਦੋਂ ਬੰਦਾ ਦਿਲ ਥੋੜ੍ਹਾ ਕਰ ਲੈਂਦਾ, ਦਿਲ ਪਤਲਾ ਕਰ ਲੈਂਦਾ, ਉਦੋਂ ਬੰਦੇ ਨੂੰ ਤਕਲੀਫ ਆਉਂਦੀ, ਉਦੋਂ ਕਹਿੰਦਾ ਯਾਰ ਮੈਂ ਗਿਆ। ਦਿਲ ਨਾ ਥੋੜ੍ਹਾ ਰੱਖੇ, ਦਿਲ ਦ੍ਰਿੜਤਾ ਰੱਖੇ, ਜ਼ਬਰਦਸਤ, ਉਹਨੂੰ ਕਮਜ਼ੋਰ ਨਾ ਕਰੇ। ਜਿਹੜਾ ਦਿਲ ਨੂੰ ਕਮਜ਼ੋਰ ਕਰ ਲੈਣਾ ਨਾ, ਉਹ ਫਿਰ ਸਮਝ ਲਓ ਵੀ ਸਾਰਾ ਸਰੀਰ ਹੀ ਬੇਕਾਰ ਹੋ ਗਿਆ। ਐ ਵਧੀਆ ਸਰੀਰ ਨੂੰ ਆਪਦੇ ਨੂੰ ਪੂਰਾ ਚੰਡ ਕੇ ਰੱਖੋ। ਤਾਂ ਕਰਕੇ ਹੁਣ ਵੇਖੋ ਮਸ਼ੀਨਰੀ ਦੀ ਮਸ਼ੀਨਰੀ ਤਰ੍ਹਾਂ ਇਹ, ਜਿਵੇਂ ਹੁਣ ਆਸ਼ਾ ਟਰੈਕਟਰ ਉਣਾਹਠ ਗਿਆਰਾਂ, ਫੋਰਡ ਆ, ਹੈ ਨਾ, ਵੱਡਾ ਅਰਜਨ ਆ, ਜਿਹੜੇ ਜਿਹੜੀ ਚੀਜ਼ਾਂ ਵੱਡੀਆਂ ਉਹਨਾਂ ਨੂੰ ਵੱਡੀ ਤਾਕਤ ਆ। ਹੁਣ ਆਪਣੇ 'ਚ ਤਾਕਤ ਤਾਂ ਹੈਗੀ ਓਨੀ, ਪਰ ਆਪਾਂ ਨੂੰ ਵੀਲ ਚੇਅਰਾਂ ਨਾਲ ਰੇੜਨੀਆਂ ਪੈਂਦੀਆਂ ਤਾਂ ਮੁਸ਼ਕਲ ਆਉਂਦੀ ਹੈ। ਅਤੇ ਨਹੀਂ ਆਪਾਂ ਵੀ ਉਣਾਹਠ ਗਿਆਰਾਂ ਵਰਗੇ ਹੀ ਸੀਗੇ। ਚਲੋ ਪਰਮਾਤਮਾ ਸੱਚੇ ਪਾਤਸ਼ਾਹ ਮਿਹਰ ਰੱਖਣ ਸਭ 'ਤੇ, ਭੈਣ ਭਰਾਵਾਂ 'ਤੇ। ਆਪਾਂ ਤਾਂ ਇਹ ਗੱਲ ਕਹਿੰਦੇ ਹਾਂ, ਪਰ ਇੰਨੀ ਗੱਲ ਆ ਵੀ ਦਿਲ ਨਹੀਂ ਛੱਡੀਦਾ ਹੁੰਦਾ। ਜਿਹੜਾ ਬੰਦਾ ਦਿਲ ਛੱਡ ਗਿਆ, ਗਿਆ ਬਸ। ਹੁਣ ਮੈਂ ਕੱਲ੍ਹ ਵਾਂਗੂ ਪਰਸੋਂ ਜਾਣੀ ਕਿ ਬਾਹਲਾ ਤੰਗ ਹੋਣੇ ਕਰਕੇ ਮੇਰੇ ਸਿਰ ਤੋਂ ਪਾਣੀ ਲੰਘ ਗਿਆ। ਫੇਰ ਹੀ ਮੈਂ ਦਿਲ ਜਿਹਾ ਫਿਰ ਨਾਲੇ ਤਾਂ ਮੈਂ ਧਰ ਲਾਂ, ਨਾਲੇ ਮੈਂ ਕਰਦਾ ਯਾਰ ਇਹ ਨਾ ਹੋਵੇ ਆਏ ਹੋ ਜੇ, ਇਹ ਨਾ ਹੋਵੇ ਆਏ ਹੋ ਜੇ। ਬਾਕੀ ਜਿਹੜੇ ਕਰਮਾਂ 'ਚ ਲਿਖੀ ਹੁੰਦੀ ਉਹ ਚੀਜ਼ ਹੋ ਕੇ ਰਹਿਣੀ ਹੈ। ਉਹ ਫਿਰਦੀ ਹੈ ਜੀ ਕਰਮਜੀਤ ਝਾੜੂ ਲਾਉਂਦੀ ਅਤੇ ਮੈਂ ਅਫਸਰ ਲੋਕ ਖੜ੍ਹੇ ਆ।
ਇੱਧਰ।
ਉਹ ਨਿੱਕੀ ਜਿਹੀ ਗੁੱਡੀ ਹੈ, ਉਹ ਉਹਨੇ ਚੱਕ ਕੇ ਬੰਨ੍ਹਤੀ ਉਹਦੇ ਨਾਲ, ਤਣੀ ਦੇ ਨਾਲ। ਉਹ ਗੁੱਡੀ ਤੁਹਾਨੂੰ ਕੱਪੜਿਆਂ ਦੇ ਲੀੜੇ ਦੀਂਹਦੇ ਹੋਣਗੇ। ਉਹ ਵੇ ਲਾਈ ਜਾਂਦੇ ਝਾੜੂ, ਨੱਪੀ ਆਉਂਦੇ ਕਿੱਲੀ। ਅਤੇ ਬਹੁਤ ਵਧੀਆ ਝਾੜੂ ਲੱਗਦਾ, ਬਹੁਤ ਸੋਹਣੇ ਲੱਗਦੇ ਆ। ਠੀਕ ਹੈ ਜੀ। ਬਾਕੀ ਸੈਰ ਸੈਰ ਕਰਦੇ, ਹੋ ਸਕਦਾ ਕੱਲ੍ਹ ਨੂੰ ਝਾੜੂ ਮੈਨੂੰ ਚੱਕਣਾ ਪੈ ਜੇ। ਮੈਨੂੰ ਆਹ ਹੀ ਰਿਹਾਇਸ਼ ਜਿਹੀ ਲੱਗਦੀ ਹੈ। ਕਿਉਂ ਜਿਹੜੇ ਬੰਦੇ ਨੇ ਚਿਰ ਬਾਅਦ ਕੰਮ ਕੀਤਾ ਹੋਵੇ ਨਾ, ਉਹਨੂੰ ਥੋੜ੍ਹਾ ਜਿਹਾ ਮਹਿਸੂਸ ਤਾਂ ਹੁੰਦਾ ਹੀ ਆ।
ਨਹੀਂ, ਮੈਂ ਲਾਉਂਦੀ ਰਹਿੰਦੀ ਹਾਂ ਵੈਸੇ ਜੀ, ਅੱਜ ਤਾਂ ਸਿਰ ਦੁਖਦਾ ਕਰਕੇ ਨਹੀਂ।
ਆ ਜਿਹੜਾ ਮੈਂ ਸ- ਉਵੇਂ ਨਹੀਂ ਮੈਂ ਤੈਨੂੰ ਕਹਿੰਦਾ ਵੀ ਨਹੀਂ ਲਾਉਂਦੀ, ਮੈਂ ਜਦੋਂ ਕਹਿੰਦਾ ਨਾ ਸਾਰਾ ਸਿਰ ਤੋਂ ਕੰਮ ਚੱਲਦਾ, ਦਿਮਾਗ ਤੋਂ। ਉਹ ਹੁਣ ਸਿਰ ਦੁਖੀ ਜਾਂਦਾ, ਸਰੀਰ ਨੂੰ ਦਬਾਈ ਆਉਂਦਾ, ਹਨਾ।
ਹਮ,
ਤੇ ਹੁਣ ਮੈਂ ਕੋਈ ਨਹੀਂ, ਮੈਂ ਤੈਨੂੰ ਇਹ ਨਹੀਂ ਆਂਦਾ ਵੀ ਸਾਰਾ ਕੱਢ ਇਹਨੂੰ, ਕੋਈ ਗੱਲ ਨਹੀਂ, ਇੱਧਰਲਾ ਪਾਸਾ ਮੈਨੂੰ ਛੱਡ ਦੇ ਭਾਈ,
ਇੱਧਰਲਾ
ਉੱਧਰਲਾ ਸਾਫ਼ ਹੀ ਆ ਉਹ, ਬਸ ਉਹ ਨੇੜੇ ਲਾ ਦੂੰਗਾ ਮੈਂ ਤੇ ਤੂੰ ਲੀੜੇ ਪਾ ਦੀ ਤਣੀ ਤੋਂ ਸੁੱਕਣੇ।
ਉਹ ਤਾਂ ਨੇੜੇ ਹੀ ਲਾਉਣਾ ਬਸ ਬੂਟ ਮੋਢਾ ਨਾ ਹਿੱਲ ਜੇ।
ਲਓ ਜੀ, ਹੁਣ ਆ ਗਏ ਨੇੜੇ, ਬਸ ਤੁਹਾਡੇ ਕੋਲੇ ਚੰਦ ਮਿੰਟਾਂ ਤੱਕ ਪਹੁੰਚਣ ਵਾਲੇ ਨੇ। ਵਾਹ ਬਈ ਵਾਹ, ਵਾਹ ਬਈ ਵਾਹ, ਲੈ ਲਿਆ ਕੰਮ ਬਸ। ਤੁਹਾਨੂੰ ਮੰਜਾ ਡਾਹੁਣ ਵਾਲਾ ਹੋਵੇ ਕੋਈ, ਹਨਾ।
ਮੰਜਾ ਸਾਨੂੰ ਤਾਂ ਮੰਜੇ ਤਾਂ ਦਿਖਾ ਲੈਣਾ ਸੀ।
ਤੇ ਮੰਜਾ ਤਾਂ ਇੱਕ ਹੀ ਡਾਹੁਣਾ ਹੈ।
ਤੁਸੀਂ ਅੰਦਰ,
ਮੈਂ ਤਾਂ ਬੈੱਡ ਤੇ ਪੈਣਾ, ਮੈਨੂੰ ਮੰਜੇ ਤੇ ਤਾਂ ਉਹਨੇ ਕਿਹਾ ਹੀ ਨਹੀਂ। ਉਹ ਆਂਦਾ ਵੀ ਮੰਜੇ ਤੇ ਨਾ ਪਾਈ, ਮੰਜਾ ਤਾਂ ਝੋਲੀ ਜਿਹਾ ਹੋ ਜਾਂਦਾ,
ਉਹਦੇ ਨਾਲ ਹਿੱਲ ਜੂ ਫਿਰ।
ਉਹਦੇ ਨਾਲ ਫੇਰ ਹਿੱਲ ਜੂਗੀ।
ਜਾਂ ਤੁਸੀਂ ਕਸਾ ਲੈਂਦੇ ਮੰਜਾ,
ਮੰਜਾ ਕਸਾਇਆ ਹੋਵੇ ਤਾਂ
ਫਿਰ ਤਾਂ ਸੌਖਾ ਸੀ।
ਫੇਰ ਤਾਂ ਭਾਵੇਂ ਪੈ ਵੀ ਜਾਵੇ ਬੰਦਾ।
ਹਾਂ
ਇੱਥੇ ਆਵਾਂ ਨਾ, ਮੰਜਾ ਫੇਰ ਵੀ ਝੋਲੀ ਹੁੰਦਾ, ਜਦੋਂ ਉੱਠ ਕੇ ਬਹਿਣਾ ਫੇਰ ਵੀ ਉਦੋਂ ਜ਼ੋਰ ਪੈਣਾ।
ਹਾਂ।
ਉਹ ਤਾਂ ਕਹਿੰਦਾ ਸੀ ਉਹ ਆਵੇ ਡਾਉਣੇ ਬਾਈ, ਮਸ਼ੀਨ ਤੇਰਾ ਹੁਣੇ ਤਿਆਰ ਕਰ ਦਿੰਨੇ ਆ। ਉਹ ਮੇਰੇ ਕੱਲ ਪੱਟੇ ਪੁੱਟੇ ਲਵਾਉਣ ਲੱਗ ਗਏ।
ਵਧੀਆ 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 ਬਈ, ਵਧੀਆ ਵਧੀਆ, ਬਹੁਤ ਵਧੀਆ ਕੰਮ, ਬਹੁਤ ਵਧੀਆ। ਕਿਉਂ ਅਠਾਰਾਂ ਮਿੰਟਾਂ ਦੇ ਵਿੱਚ ਕਰਮਜੀਤ ਨੇ, ਤੁਹਾਨੂੰ ਮੈਂ ਦੱਸਦਾ ਕਿੱਥੋਂ ਕਿੱਥੋਂ ਤੱਕ ਵਿਹੜਾ ਸੁੰਬਰਤਾ। ਉਹ ਛਿੰਕ ਤੋਂ ਲੱਗੀ ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਆਹ ਉੱਥੇ ਲਾਤੀ। ਹੁਣ ਜਿਹੜਾ ਆਹ ਪਾਸਾ, ਇਹ ਸਾਫ਼ ਪਾਸਾ, ਇੱਧਰ ਨੂੰ ਐਂ ਲਾ ਦੂ।
ਸਾਫ ਵਾਲੇ ਪਾਸੇ ਤਾਂ ਭੱਜੇ ਹੀ ਜਾਂਦਾ ਝਾੜੂ।
ਸਾਫ਼ ਇੱਟਾਂ 'ਚੋਂ ਨਹੀਂ ਨਾ ਚੱਲਦਾ।
ਹੂੰ, ਉਧਰ ਇੱਟਾਂ ਵਾਲੇ ਪਾਸੇ ਔਖਾ ਸੀ।
ਆ ਜਾ, ਤੇਰੇ ਕੋਲ ਚਾਬੀ ਹੋ ਗਈ ਯਾਰ, ਇਹਨੂੰ ਵੀ ਸੈਲਫ ਮਾਰ ਕੇ ਮਾੜਾ ਸਟਾਰਟ ਕਰਨਾ।
ਮੇਰੇ ਕੋਲ ਚਾਬੀ?
ਆਵੇ ਤੇਰੀ ਜੇਬ 'ਚ, ਮੈਂ ਤੈਨੂੰ ਕੱਲ੍ਹ ਫੜਾ ਤਾਂ ਦਿੱਤੀ ਹੈ।
ਇੰਨੇ ਨਹੀਂ ਸੋਹਣਾ ਲੱਗਣ ਲੱਗ।
ਤੇ ਹੋਰ ਕਿੰਨਾ ਸੋਹਣਾ ਲੱਗਦਾ। ਬਹੁਤ ਬਹੁਤ ਧੰਨਵਾਦ ਆ ਸਾਰੇ ਮੇਰੇ ਭੈਣ ਭਰਾਵਾਂ ਦਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਲਾਇਕ, ਸ਼ੇਅਰ, ਕਮੈਂਟ ਕਰ ਦਿਓ ਜੀ। ਅਤੇ ਤੁਹਾਡਾ ਬਹੁਤ ਬਹੁਤ ਯਾਨੀ ਕਿ thank you ਵੀ ਹੈ, ਧੰਨਵਾਦ ਵੀ ਹੈ, ਸ਼ਾਬਾਸ਼ ਵੀ ਹੈ। ਸੱਚੇ ਪਾਤਸ਼ਾਹ ਤੁਹਾਨੂੰ ਤੰਦਰੁਸਤੀ ਰੱਖੇ, ਮਿਹਰ ਭਰਿਆ ਹੱਥ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ ਜੀ ਭੈਣ ਭਰਾਵਾਂ ਨੂੰ। ਮੇਰੇ YouTube channel ਦਾ ਬਹੁਤ ਬਹੁਤ ਧੰਨਵਾਦ, ਮੇਰੇ YouTube family ਦਾ ਵੀ ਬਹੁਤ ਬਹੁਤ ਧੰਨਵਾਦ। Thank you ਜੀ, ਬਹੁਤ ਬਹੁਤ ਧੰਨਵਾਦ। Thank you, thank you, ਬਹੁਤ ਬਹੁਤ ਧੰਨਵਾਦ।
ਮੈਨੂੰ ਪੈ ਜਾਂਦੀ ਥੋੜਾ ਜਿਹਾ ਕਿਸੇ ਤੋਂ ਮੰਜੇ ਤੇ ਪਾਵਾਂ।
ਮੰਜੇ ਦੀ ਤਾਂ ਨਾ ਟੈਨਸ਼ਨ ਲੈ ਤੂੰ, ਮੰਜਾ ਤਾਂ ਮੈਂ ਡਾਹ ਦੂੰਗਾ ਥੱਲੇ ਕਰਕੇ। ਚਲੋ ਠੀਕ ਹੈ ਵੀਰ ਜੀ, ਬਹੁਤ ਬਹੁਤ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਇਸੇ ਤਰ੍ਹਾਂ ਹੀ ਆਪਣੇ ਬਲੌਗ ਦੇ ਨਾਲ ਬਣੇ ਰਹੋ। ਕੱਲ੍ਹ ਨੂੰ ਨਵਾਂ ਬਲੌਗ ਆਪਾਂ ਤਿਆਰ ਕਰਕੇ ਤੁਹਾਡੇ ਕੋਲ ਪਹੁੰਚਦੇ ਆ ਹੋ ਜਾਵੇਗਾ। ਤੁਸੀਂ ਇਸੇ ਤਰ੍ਹਾਂ ਹੀ ਚੈਨਲ ਦੇ ਨਾਲ ਜੁੜੇ ਰਹਿਣਾ, ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਕਰ ਦੇਣਾ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਦਿਓ ਆਗਿਆ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।